ਸਾਨੂੰ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਇੰਟੀਮੇਸ਼ਨ ਸਵੇਰੇ ਦੁਕਾਨ ਖੋਲ੍ਹਣ ਆਇਆ, ਦੁਕਾਨ 'ਤੇ ਨੋਟਿਸ ਲੱਗਾ ਹੋਇਆ, ਦੁਕਾਨ ਸੀਲ ਕੀਤੀ ਹੋਈ ਆ। ਜਿਹਦਾ ਸਾਨੂੰ ਕੋਈ ਨੋਟਿਸ ਨਹੀਂ ਪਹਿਲਾਂ ਆਇਆ, ਕੋਈ ਸਾਡੇ ਨਾਲ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ ਜੀ। ਇਹ ਸ਼ਮੀਤ ਚੌਂਕ ਤੋਂ ਲੈ ਕੇ ਜੀ ਮੰਦਰ ਤੱਕ।
ਅੱਛਾ, ਕੀ ਕਾਰਨ ਕੀ, ਕਿਉਂ ਬੰਦ?
ਕੁਝ ਵੀ ਨਹੀਂ ਜੀ, ਕੋਈ ਦੱਸਿਆ ਹੀ ਨਹੀਂ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਝ ਵੀ ਨਹੀਂ ਕਾਰਨ ਸਰ, ਸਮਝ ਨਹੀਂ ਆ ਰਿਹਾ ਕਾਰਨ ਕੀ ਹੈ, ਕੁਝ ਵੀ ਨਹੀਂ ਪਤਾ ਸਾਨੂੰ।
ਕੀ ਗੱਲ ਕਰਨ ਚ ਬੰਦ?
ਆਪਣੀ ਬਸੰਤ ਆਈਸਕ੍ਰੀਮ ਸ਼ੋਪ ਹੈ ਜੀ।
ਕੀ ਦਿੱਕਤ ਆਈ ਹੈ ਭਾਜੀ?
ਭਾਈ, ਜਦੋਂ ਸਵੇਰੇ ਦੁਕਾਨ ਖੋਲ੍ਹਣ ਆਇਆ ਤਾਂ ਸੀਲ ਲੱਗੀ ਪਈ ਹੈ ਜੀ।
ਸਰ, ਕਿਵੇਂ ਦੇਖਦੇ ਹੋ, ਨਗਰ ਨਿਗਮ ਨੇ ਇਲੀਗਲ ਕੋਸ਼ਿਸ਼ ਕਰਕੇ ਕਹਿੰਦੇ ਕਿ
ਭਾਜੀ, ਇਲੀਗਲ ਚਾਰ ਸਾਲ ਹੋ ਗਏ ਦੁਕਾਨ ਖੁੱਲੀ ਨੂੰ ਜੀ, ਹੁਣ ਇਲੀਗਲ ਯਾਦ ਆਈ ਹੈ ਕਾਰਪੋਰੇਸ਼ਨ ਨੂੰ?
ਲੱਗਦਾ ਨਹੀਂ ਪਹਿਲਾਂ ਕਾਰਪੋਰੇਸ਼ਨ ਸੁੱਤੀ ਹੁੰਦੀ ਜਦੋਂ
ਭਾਜੀ, ਇਹੀ ਤਾਂ ਗੱਲ ਹੈ ਜੀ, ਜਦੋਂ ਬੰਦੀਆਂ ਹੁੰਦੀਆਂ ਉਦੋਂ ਸੁੱਤੀ ਵੀ ਹੁੰਦੀ ਹੈ, ਬਿਲਡਿੰਗਾਂ ਬਣੀ ਜਾ ਰਹੀਆਂ, ਉਦੋਂ ਤਾਂ ਧਿਆਨ ਨਹੀਂ ਹੈਗਾ ਕਾਰਪੋਰੇਸ਼ਨ ਨੂੰ।
ਸ਼ਹਿਰ 'ਚ ਹੋਰ ਵੀ ਇਲੀਗਲ ਬਿਲਡਿੰਗਾਂ
ਬਹੁਤ ਸਾਰੀਆਂ ਜੀ, ਲੁਧਿਆਣਾ ਸ਼ਹਿਰ ਇੰਨਾ ਵੱਡਾ ਸ਼ਹਿਰ ਹੈ, ਇੰਨੀਆਂ ਬਿਲਡਿੰਗਾਂ ਬੰਦੀਆਂ।
ਬੰਦ ਹੈ ਤਦੋਂ ਬੰਦ ਕਰਨੀ ਚਾਹੀਦੀ ਹੈ, ਜਦੋਂ ਜਿੰਨੀ ਦੁਕਾਨ ਖੁੱਲੇ ਅੱਠ ਅੱਠ ਸਾਲ ਹੋ ਗਏ, ਉਹਦਾ ਤਾਂ ਬੰਦ ਕਰਨ ਦਾ ਕੋਈ ਤੁਕ ਹੀ ਨਹੀਂ ਬਣਦਾ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਪਹਿਲਾਂ ਨੋਟਿਸ ਦਿਓ ਕਿ ਸਾਨੂੰ ਇਹ ਪ੍ਰੋਬਲਮ ਹੈ, ਤੁਸੀਂ ਨੋਟਿਸ, ਅਸੀਂ ਉਸ ਹਿਸਾਬ ਨਾਲ ਅਸੀਂ ਸਵੇਰੇ ਆਏ, ਦੁਕਾਨ ਸਾਡੀ ਬੰਦ ਕਰਤੀ ਹੈ। ਅਸੀਂ ਕੰਮ ਕਰਨ ਵਾਲੇ ਬੰਦੇ ਇੱਥੇ ਰੋਜ਼ ਪ੍ਰੋਸੈਸ ਥੋੜਾ ਕਰਾਂਗੇ।
ਕਿਸੇ ਵੱਡੇ ਅਧਿਕਾਰੀ ਨੂੰ ਮਿਲੇ ਕਿ ਨਹੀਂ?
ਹਾਂਜੀ, ਅਸੀਂ ਮਿਲਣ ਜਾ ਰਹੇ ਹਾਂ। ਕਾਰਪੋਰੇਸ਼ਨ ਸਾਡੇ ਗਏ ਹੋਏ ਨੇ, ਸਾਡੇ ਮਾਰਕੀਟ ਦੇ ਸਾਰੇ ਕਾਰਪੋਰੇਸ਼ਨ ਦਫ਼ਤਰ ਗਏ ਹੋਏ ਨੇ। ਸਾਨੂੰ ਵਿਦਆਊਟ ਐਨੀ ਨੋਟਿਸ ਸਾਨੂੰ ਬੰਦ ਕੀਤੇ ਗਏ, ਬਹੁਤ ਸ਼ਰਮਨਾਕ ਹਿੱਸਾ ਹੈ, ਅਸੀਂ ਨਹੀਂ ਦੇਖ ਸਕਦੇ।
ਨਗਰ ਨਿਗਮ ਦਾ ਇਹ ਕਹਿਣਾ ਕਿ ਪਾਰਕਿੰਗ ਸਪੇਸ ਨਹੀਂ ਛੱਡੀ।
ਸਾਡੇ ਕੋਲ ਪੂਰੀ ਪਾਰਕਿੰਗ ਸਪੇਸ ਹੈ, ਦੇਖੋ ਜੀ, ਪੂਰੀ ਪਾਰਕਿੰਗ ਸਪੇਸ, ਸਾਡੇ ਬੰਦੇ ਲੱਗੇ ਹੋਏ ਪਾਰਕਿੰਗ ਲਗਾਉਂਦੇ ਨੇ। ਪਾਰਕਿੰਗ ਸਪੇਸ ਸਾਡੇ ਕੋਲ ਪ੍ਰੋਪਰ ਪੂਰੀ ਹੈਗੀ ਹੈ, ਕੋਈ ਟ੍ਰੈਫਿਕ ਜਾਮ ਨਹੀਂ ਹੁੰਦਾ ਹੈਗਾ।
ਕਾਰਨ ਮੰਨਦੇ ਹੋ ਕਿ ਪਾਰਕਿੰਗ?
ਸਾਨੂੰ ਤਾਂ ਟ੍ਰੈਫਿਕ, ਤੁਸੀਂ ਆਪ ਦੇਖੋ ਜੀ, ਇੱਥੇ ਘੱਟੋ ਘੱਟ ਅੱਠ ਦਸ ਗੱਡੀਆਂ ਲੱਗਦੀਆਂ, ਕੋਈ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੈਗੀ ਹੈ। ਸਾਡੇ ਕੋਲ ਪ੍ਰੋਪਰ ਬੰਦੇ ਨੇ, ਸਾਡੇ ਕੋਲ ਪ੍ਰੋਪਰ ਬੰਦੇ ਨੇ ਜਿਹੜੇ ਪਾਰਕਿੰਗ ਲਗਵਾਉਂਦੇ ਨੇ। ਕੋਈ ਗੱਡੀ ਵਿੱਚ ਨਹੀਂ, ਜੋ ਕੋਈ ਕਸਟਮਰ ਲਗਾਉਂਦਾ ਉਹਨੂੰ ਅਸੀਂ ਸਪੈਸ਼ਲ ਕਹੀਦਾ ਕਿ ਤੁਸੀਂ ਗੱਡੀ ਵਿੱਚ ਲਗਾਓ, ਤੁਹਾਡੀ ਟੋ ਹੋ ਜਾਏਗੀ ਗੱਡੀ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਸੀ ਸਾਡੀ ਦੁਕਾਨ ਸੀਲ ਜਲਦੀ ਤੋਂ ਜਲਦੀ ਖੋਲ੍ਹੀ ਜਾਵੇ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਨੂੰ ਨੋਟਿਸ ਦਿਓ ਕਿ ਇਹ ਪ੍ਰੋਬਲਮ ਹੈਗੀ ਹੈ, ਕੁਝ ਵੀ ਹੈਗਾ।
ਕੋਈ ਪਹਿਲੇ ਦੱਸੋਗੇ ਤਾਂ ਹੀ ਬੰਦਾ ਕੋਈ ਕਰੇਗਾ ਨਾ ਵੀ।
ਕਿੰਨੀਆਂ ਕੁ ਦੁਕਾਨਦਾਰਾਂ ਨੂੰ ਅੱਜ
ਘੱਟੋ ਘੱਟ ਚਾਲੀ ਤੋਂ ਪੰਜਾਹ ਦੁਕਾਨਾਂ ਸੀਲ ਕੀਤੀ ਗਈ ਵਿਦਆਊਟ ਐਨੀ ਨੋਟਿਸ। ਸਵੇਰੇ ਸੱਤ ਵਜੇ ਦਾ ਆਇਆ, ਸਾਨੂੰ ਬਿਨਾਂ ਦੱਸੇ ਕੀਤਾ ਗਿਆ।
ਤੇ ਹੁਣ ਇਹ ਸੀਲ ਲੱਗੀ ਹੋਈ ਹੈ, ਮ- ਜਿਹੜੀ ਲੇਬਰ ਤੁਹਾਡੇ ਕੋਲ ਕੰਮ ਕਰਦੀ ਉਹਨਾਂ ਦੀ ਦਿਹਾੜੀ ਵੀ?
ਉਹ ਤਾਂ ਦੇਣੀ ਦੇਣੀ ਹੈ। ਸਾਡੇ ਕੋਲ ਦਸ ਬੰਦੇ ਕੰਮ ਕਰਦੇ, ਕਿਸੇ ਕੋਲ ਚਾਲੀ ਕੰਮ ਕਰਦੇ, ਪੰਜਾਹ, ਉਹਨਾਂ ਨੂੰ ਦਿਹਾੜੀ ਦੇਣੀ ਦੇਣੀ ਹੈ ਜੀ। ਰੈਂਟ ਤੇ ਦੁਕਾਨ ਹੈ, ਰੈਂਟ ਦੇਣਾ ਪੈਣਾ ਹੈ, ਬਿਜਲੀ ਦਾ ਖਰਚਾ ਸਭ ਦੇਣਾ ਪੈਣਾ। ਅੰਦਰ ਲਾਈਟਾਂ ਚੱਲ ਰਹੀਆਂ, ਕੁਝ ਨਹੀਂ ਬੰਦ ਕਰਨ ਦਿੱਤਾ ਸਾਨੂੰ, ਸਭ ਇੱਦਾਂ ਚੱਲਦਾ ਪਿਆ ਹੈਗਾ।
ਕਿ ਭਾਈ, ਜੇ ਤੁਸੀਂ ਨਹੀਂ ਖੋਲੋਗੇ ਮੈਂ ਖੁਦ ਖੋਲ ਦੂੰਗਾ ਜੀ। ਤੁਹਾਡੀ ਸਾਰੇ ਮਾਣਯੋਗ ਪ੍ਰੈਸ ਦੀ ਹਾਜ਼ਰੀ 'ਚ ਤਾਂ ਖੋਲੀ ਆ, ਕਿਉਂਕਿ ਇਹ ਇਲੀਗਲ ਇਲੀਗਲ ਸੀਲ ਹੋਈ ਆ ਸੀ, ਇਹ ਕੋਈ ਲੀਗਲੀ ਸੀਲ ਨਹੀਂ ਸੀ ਹੋਈਆਂ।
ਅੰਮ੍ਰਿਤਸਰ ਇਹ ਕਨਫਰਮ ਕਿਵੇਂ ਕੀਤਾ ਜਾ ਰਿਹਾ ਵੀ ਦਸ ਸਾਲ ਪੁਰਾਣੀ ਹੈ ਬਿਲਡਿੰਗ ਜਾਂ ਵੀਹ ਸਾਲ ਪੁਰਾਣੀ ਹੈ?
ਦੇਖੋ, ਆਫਟਰ ਆਪਾਂ ਹੁਣ ਇਹਨਾਂ ਦੇ ਜਿਹੜੇ ਇੱਥੋਂ ਦੇ ਰਹਿੰਦੇ ਨੇ ਲੋਕ, ਠੀਕ ਹੈ ਨਾ, ਆਪਾਂ ਉਹਨਾਂ ਦੀ ਗਰੰਟੀ ਲੈ ਸਕਦੇ ਹਾਂ। ਮੈਂ ਵੀ ਇੱਥੇ ਰੋਜ਼ ਲੰਘਦਾ, ਇਹ ਕਿਹੜਾ ਰਾਤੋਂ ਰਾਤ ਡੇਢ ਸਾਲ ਤਾਂ ਬਣੀ ਨਹੀਂ, ਤੇ ਤੁਸੀਂ ਮੰਨਦੇ ਹੋ ਸਾਡੀ ਸਰਕਾਰ ਤਾਂ ਨਹੀਂ ਬਣੀ ਇਹ।
ਜੀ।
ਸਾਡੇ ਤਾਂ ਪਤਾ ਨਹੀਂ ਉਹ ਕੌਣ ਬਣਾ ਰਿਹਾ, ਉਹਦੀ ਕਾਰਵਾਈ ਕਰ ਲਓ ਜਿਹਨੇ ਕਰਨੀ ਆ। ਅਸੀਂ ਉੱਧਰ ਜਾਣਾ ਵੀ ਨਹੀਂ, ਨਾ ਉਹਦੀ ਖੁਲਾਣੀ, ਨਾ ਉਹਦੀ ਨਾ ਉਹਦੀ ਹੱਕ 'ਚ, ਨਾ ਉਹਦੇ ਉਲਟਾ।
ਜੀ।
ਠੀਕ ਆ, ਜੇ ਉਹ ਲੀਗਲੀ ਸਹੀ ਹੋਊਗਾ ਠੀਕ ਆ, ਓਕੇ, ਸਾਨੂੰ ਕਾਹਦੀ ਇਤਰਾਜ਼ ਹੈ, ਬਾਕੀ ਚੱਲਦੀ ਉਹ ਵੀ ਚਲਾ ਲਵੇ।
ਜਿਵੇਂ ਕਾਰਪੋਰੇਸ਼ਨ ਅਧਿਕਾਰੀ ਬੁਲਾਏ ਸੀ, ਤੁਸੀਂ ਪਹੁੰਚੇ ਨਹੀਂ ਮੌਕੇ ਤੇ।
ਦੇਖੋ, ਮੈਸੇਜ ਮੈਂ ਲਾਤਾ ਸੀ ਸਾਰਿਆਂ ਨੂੰ, ਉਹ ਕਿਤੇ ਹੋਰ ਕਿਤੇ ਬਿਜ਼ੀ ਹੋਣੇ ਆ। ਮੇਰਾ ਫਰਜ਼ ਸੀਗਾ ਇੰਟੀਮੇਟ ਕਰਨਾ ਕਿ ਭਾਈ ਆ ਜਾਓ, ਖੋਲ ਦਿਓ। ਨਹੀਂ ਆ ਸਕੇ ਤਾਂ ਮੈਂ ਵੀ ਤੁਹਾਡੇ ਚੋਂ ਹੀ ਆ ਯਾਰ ਤੇ ਮੈਂ ਉਹ ਫਰ ਮੈਂ ਫਰਜ਼ ਅਦਾ ਕਰਤਾ।
ਜੀ,
ਐਮਐਲਏ ਸਾਹਿਬ, ਜਿਵੇਂ ਬੇਕਰੀ ਦੇ ਨਾਲ ਨਾਲ ਜਿਮ ਜਿਮ ਸੀਗੇ, ਉਹਨਾਂ ਦੇ ਕਹਿੰਦੇ ਵੀ ਜਿਮ ਦੇ ਅੰਦਰ
ਇੱਥੇ ਇੱਥੇ
ਯਾਰ ਦੇਖੋ ਮੇਰੀ ਗੱਲ,
ਲੋਕ ਮੌਜੂਦ ਸੀ, ਉਹ ਵੀ ਬਾਹਰ ਕੱਢੇ ਗਏ ਨੇ।
ਮੈਂ ਉਹੀ ਕਰਨਾ ਵੀ ਬਿਲਕੁਲ ਇਹ ਧੱਕੇਸ਼ਾਹੀ ਹੋਈ ਆ punjabi ਦੇ ਵਿੱਚ, ਮੈਂ ਇਹਦੇ ਚ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਾਂਗਾ। ਉਹ ਧੱਕੇਸ਼ਾਹੀ ਮੇਰੇ ਹਲਕੇ 'ਚ ਮੈਂ ਬਿਲਕੁਲ ਨਹੀਂ ਚੱਲਣ ਦੇਣੀ।
ਜੀ।
ਹਾਂ, ਜੈਨੂਅਨ ਅਸੀਂ ਨਾਲ ਖੜੇ ਆ। ਦੇਖੋ, ਸ਼ਾਸਨ ਔਰ ਪ੍ਰਸ਼ਾਸਨ ਇਕੱਠੇ ਹੋ ਕੇ ਕੰਮ ਕਰਦੇ ਤਾਂ ਹੀ ਚੱਲਦਾ।
ਜੀ।
ਅਸੀਂ ਸਾਰੇ ਇਕੱਠੇ ਆ ਬਸ਼ਰਤੇ ਕਿ ਕੋਈ ਵੀ ਇਧਰੋਂ ਐਡਮਿਨਿਸਟ੍ਰੇਸ਼ਨ ਵੱਲੋਂ ਜਿੱਦਾਂ ਦਾ ਸਵੇਰੇ ਹੋਇਆ ਕਾਰਪੋਰੇਸ਼ਨ ਵੱਲੋਂ ਇਹ ਗਲਤ ਐਕਸ਼ਨ ਹੋਇਆ, ਪਤਾ ਨਹੀਂ ਕਿਉਂ, ਕਿਹਨੂੰ ਖੁਸ਼ ਕਰਨ ਵਾਸਤੇ ਕਿਹੜੇ ਅਧਿਕਾਰੀ ਨੇ ਕੀਤਾ, ਇਹ ਤਾਂ ਹੁਣ ਮੈਂ ਪਤਾ ਕਰੂੰਗਾ ਨਾ ਬਖਸ਼ਣੇ ਤਾਂ ਮੈਂ ਉਹ ਵੀ ਨਹੀਂ ਹੈਗੇ ਠੀਕ ਹੈ ਨਾ।
ਜੀ, ਜੀ। ਜੀ,
ਤੇ ਇਸ ਕਰਕੇ ਤੁਸੀਂ ਯਾਰ ਦੁਕਾਨਾਂ ਵਾਲੇ ਆਪੋ ਆਪਣੀਆਂ ਸੀਲਾਂ ਹੁਣ ਖੋਲ ਲਓ ਯਾਰ।
ਪਰ MLA ਸਾਹਿਬ ਦੇਖੋ,
ਪਰ ਇੱਕ ਗੱਲ ਸੁਣ ਲਿਓ ਭਾਈ, ਜਿਹੜੀ ਨਵੀਂ ਮੈਂ ਉਹਦੇ ਹੱਕ 'ਚ ਨਹੀਂ, ਜੇ ਉਹ ਖੋਲੂ ਆਪਣੇ ਆਪ ਜ਼ਿੰਮੇਵਾਰ ਹੋਊਗਾ, ਸਵਾਰੀ ਆਪਣੇ ਸਵਾਰ ਦੀ ਆਪ ਜ਼ਿੰਮੇਵਾਰ ਆ ਉਸ ਚੀਜ਼ ਦੀ।
MLA ਸਾਹਿਬ, ਜਿਹੜੀਆਂ ਨਵੀਆਂ ਦੁਕਾਨਾਂ ਨੇ,
ਜਿਹੜੀਆਂ ਪੁਰਾਣੀਆਂ ਨੇ, ਪੁਰਾਣੀਆਂ ਤੁਸੀਂ ਖੋਲ ਸਕਦੇ ਹੋ, ਪੰਦਰਾਂ ਸਾਲ ਦਸ ਸਾਲ ਪੁਰਾਣੀਆਂ ਬਣੀਆਂ।
ਜਿਹੜੀ ਨਵੀਂ ਦੁਕਾਨ ਹੈ ਉਹਦੇ ਉੱਤੇ ਕਮਰਸ਼ੀਅਲ ਮੀਟਰ ਵੀ ਫਿਰ ਲੱਗ ਜਾਂਦਾ, ਉਹ ਕਿਹਦੀ ਸ਼ਹਿ ਹੇਠ ਕਮਰਸ਼ੀਅਲ ਮੀਟਰ ਲੱਗ ਜਾਂਦਾ ਤੇ ਟੈਕਸ ਲਿਆ ਜਾਂਦਾ, ਉਹ ਉਹਦੇ ਉੱਤੇ ਫਿਰ ਕੋਈ ਕਾਰਵਾਈ ਕੀਤੀ ਕਿਉਂ ਨਹੀਂ ਕੀਤੀ ਜਾਂਦੀ?
ਯਾਰ ਗੱਲ ਇਹ ਹੁਣ ਜਿਹੜੀ ਐਡਾ ਵੱਡਾ ਸ਼ਹਿਰ ਆ, ਮੇਰਾ ਹਲਕਾ ਦੇ ਵਿੱਚ ਤਕਰੀਬਨ ਸਾਰੇ ਵਪਾਰੀ ਲੋਕ ਹੀ ਰਹਿੰਦੇ ਨੇ, ਠੀਕ ਹੈ ਨਾ। ਔਰ ਇਹ ਇੱਥੇ ਤਾਂ ਤੁਸੀਂ ਦੇਖੋ ਕਿ ਇਹ ਇਹ ਲੁਧਿਆਣਾ ਉਹ ਇਹ ਪੁਰਾਣਾ ਸ਼ਹਿਰ ਚੋਂ ਹੁਣ ਨਵਾਂ ਸ਼ਹਿਰ ਵਸਦੇ ਵਸਦੇ ਲੋਕ ਹਰ ਪਾਸੇ ਚਾਹਤਾ, ਜਦੋਂ ਬਣਦੀਆਂ ਚੀਜ਼ਾਂ ਇਹ ਉਦੋਂ ਰੋਕਣ ਅਧਿਕਾਰੀ ਕਾਰਪੋਰੇਸ਼ਨ।
ਜੀ ਬਿਲਕੁਲ,
Goggi ਜੀ, ਇੱਕ ਦੁਕਾਨਾਂ ਗਲਤ ਸੀਲ ਹੋਈਆਂ ਸੀਗੀਆਂ, ਦੁਕਾ- ਜਿਹੜੀ ਜੇ- ਜਿਨ੍ਹਾਂ ਨੇ ਗਲਤ ਸੀਲ ਕੀਤੀ ਉਹਨਾਂ ਤੇ ਕਾਰਵਾਈ ਹੋਊਗੀ ਨਹੀਂ ਹੋਊਗੀ ਨਗਰ ਨਿਗਮ ਦੇ?
ਦੇਖੋ ਗੱਲ ਇਹ ਆ, ਜੇ ਇਹਨਾਂ ਤੇ ਕਾਰਵਾਈ ਹੋਣ ਤੋਂ ਪਹਿਲਾਂ ਮੈਂ ਆਪਣੇ ਤੇ ਕਾਰਵਾਈ ਕਰਾਉਂਗਾ ਯਾਰ, ਕਿਉਂਕਿ ਇਹਨਾਂ ਦਾ ਗਾਰਡੀਅਨ ਇਸ ਟਾਈਮ ਮੈਂ ਆ।
ਜੀ।
ਬਹੁਤ ਸੋਹਣੀ ਗੱਲ।
ਸੀਲ ਮੈਂ ਕੀਤੀ, ਸੀਲ ਮੈਂ ਤੋੜੀ ਆ, ਇਹਨਾਂ ਨੇ ਨਹੀਂ ਤੋੜੀ
ਜਿਨ੍ਹਾਂ ਨੇ ਸੀਲ ਕੀਤੀਆਂ ਸੀ, ਤੋੜੀਆਂ ਨਹੀਂ, ਜਿਨ੍ਹਾਂ ਨੇ ਸੀਲ ਕੀਤੀਆਂ ਸੀ, ਗਲਤ ਕੀਤੀਆਂ ਸੀ ਨਗਰ ਨਿਗਮ ਨੇ,
GurpreetGoggi ਜੀ ਜਿੰਦਾਬਾਦ।
ਹੈ।
ਜਿਹੜੇ ਗਲਤ ਸੀਲ ਕੀਤੀਆਂ ਸੀ ਨਗਰ ਨਿਗਮ ਨੇ,
ਹਾਂ ਹਾਂ, ਜਿਹੜੀਆਂ ਗਲਤ ਕੀਤੀਆਂ, ਜਿਹੜੇ ਅਧਿਕਾਰੀਆਂ ਨੇ ਗਲਤ ਤਰੀਕੇ ਨਾਲ ਕਿਸੇ ਨੂੰ ਖੁਸ਼ ਕਰਨ ਵਾਸਤੇ ਕੀਤਾ, ਅਸੀਂ ਉਹਨਾਂ ਨੂੰ ਸਪੇਅਰ ਨਹੀਂ ਕਰਾਂਗੇ ਯਾਰ। ਸਿੱਧੀ ਜਿਹੜੀ ਗੱਲ ਹੈ, ਸਾਫ਼ ਸੁਥਰੀ।
ਭਾਜੀ ਖੁਲਾਓ ਸਾਰਾ ਬਾਜ਼ਾਰ ਇੱਕ ਵਾਰੀ,
ਹਾਂ ਹਾਂ, ਖੋਲ ਦਿਓ।
ਜਿਹੜੀ ਸੀਲਿੰਗ ਕਰਨ ਦੇ ਵਿੱਚ ਜਿਹੜੀ ਇੰਟੈਂਸ਼ਨ, ਗਲਤ ਇੰਟੈਂਸ਼ਨ ਨਾਲ ਸੀਲ ਕੀਤੀਆਂ ਗਈਆਂ ਨੇ।
ਖੁਲਾਓ ਬਾਜ਼ਾਰ।
ਆਹ ਗਲਤ ਟੈਨਸ਼ਨ ਹੀ ਆਈ ਆ, ਜਿਹੜੀਆਂ ਦਸ ਦਸ ਪੰਦਰਾਂ ਪੰਦਰਾਂ ਸਾਲ ਪੁਰਾਣੇ ਤੁਸੀਂ ਸੁੱਤੇ ਪਿਆਂ ਦੇ ਸਵੇਰੇ ਛੇ ਵਜੇ ਚੋਰਾਂ ਵਾਂਗੂ ਆ ਕੇ ਸੀਲ ਕਰ ਰਹੇ ਹੋ, ਕਿਉਂ ਬਈ? ਨੋਟਿਸ ਦਿਓ ਨਾ। ਜੇ ਕਿਸੇ ਨੂੰ ਫਾਂਸੀ ਵੀ ਦਿੰਦੇ, ਉਹਨੂੰ ਪਹਿਲਾਂ ਪੁੱਛਦੇ ਤੇਰਾ ਅਖੀਰਲਾ ਭਾਈ ਦੱਸ ਤੇਰੀ ਖਾਹਿਸ਼ ਕੀ ਆ। ਇਹ ਥੋੜੀ ਆ ਵੀ ਤੁਸੀਂ ਸੁੱਤੇ ਪਏ ਨੂੰ ਚੱਕੋ ਤੇ ਫਾਂਸੀ ਲਾ ਦਿਓ ਯਾਰ, ਇਹ ਕੋਈ ਲੋਕ ਰਾਜ ਹੈ।
ਲੋਕਾਂ ਦੀ ਚੁਣੇ ਹੋਏ ਲੋਕ ਆ ਅਸੀਂ।
ਜਿਹੜੀ ਡ- ਇਹ ਰੋਡ ਨੂੰ ਡਿਕਲੇਅਰ ਕੀਤਾ ਜਾਊਗਾ ਜਿਹੜਾ
ਬਿਲਕੁਲ ਕਰਾਵਾਂਗੇ, ਕਿਉਂਕਿ ਉਹਦਾ ਕਾਰਨ ਕੀ ਆ, ਇਹ ਆਲਰੇਡੀ ਸਰਕਾਰ ਕੋਲ ਗਈ ਹੋਈ ਆ। ਉੱਥੋਂ ਦੇ ਅਧਿਕਾਰੀ ਸੁੱਤੇ ਪਏ ਨੇ ਫਾਈਲਾਂ ਦੱਬ ਕੇ। ਹੁਣ ਉਹਨਾਂ ਨੂੰ ਅਸੀਂ ਬੂਸਟਰ ਡੋਜ਼ ਲਾ ਕੇ ਉਹਨਾਂ ਨੂੰ ਜਗਾਉਂਦੇ ਆ, ਜਗਾ ਕੇ ਅਸੀਂ ਤੇ ਇਹ ਕੰਮ ਸ਼ੁਰੂ ਕਰਾਉਂਦੇ ਆ।
MLA ਸਾਹਿਬ, ਤੁਸੀਂ ਅੱਜ ਮੌਕੇ ਤੇ ਦੇਖ ਹੀ ਲਿਆ ਵਾ, ਅੱਜ ਵੀ ਤਾਨਾਸ਼ਾਹੀ ਰਵੱਈਆ ਜਿਹੜਾ ਅਫਸਰਾਂ ਦਾ, ਅਫਸਰਸ਼ਾਹੀ ਖਤਮ ਹੋਣ ਤੇ ਨਹੀਂ ਆ ਰਹੀ ਲੋਕਾਂ ਦੇ ਉੱਤੇ।
ਸਭ ਕੁਝ ਕਰ ਦਿਆਂਗੇ, ਚਿੰਤਾ ਨਾ ਕਰੋ।
ਠੀਕ ਹੈ।
ਪੁਰਾਣੀਆਂ ਆਦਤਾਂ ਜਿਹੜੀਆਂ ਇਹਨਾਂ ਦੀਆਂ ਪਈਆਂ ਨਾ, ਹੌਲੀ ਹੌਲੀ ਜਾਣਗੀਆਂ। ਤਕਰੀਬਨ ਕਈ ਦਰੁਸਤ ਹੋ ਗਏ ਨੇ, ਕਈ ਜਿਹੜੇ ਰਹਿ ਗਏ ਉਹ ਵੀ ਦਰ- ਦਰੁਸਤ ਕਰ ਦਿਆਂਗੇ, ਕੋਈ ਗੱਲ ਨਹੀਂ।